ਸੁਪਰੀਮ ਕੋਰਟ 'ਚ ਜਿਹੜਾ ਇਹਨਾਂ ਨੇ ਐਫੀਡੇਵਿਟ ਦਿੱਤਾ ਕਿ ਹਾਈ ਕੋਰਟ 'ਚ ਦਿੱਤਾ, ਉੱਥੇ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਉਹਦੀ ਜਿਹੜੀ ਸਾਡੀ ਕੀ ਹਾਂ, ਸਕਿਉਰਟੀ ਘਟਾਉਣ ਕਰਕੇ ਹੋਈ ਆ।
ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਆ ਉਹ ਸਕਿਊਰਿਟੀ ਘਟਾਉਣ ਕਰਕੇ ਹੋਈ। ਹੂੰ
ਇਹ ਤੇ ਆਪ ਮੰਨ ਗਏ। ਹੁਣ ਰਟੌਲ ਸਾਹਿਬ, ਜੇ ਕਿਤੇ ਗੁਰੂ ਮਹਾਰਾਜ ਨੇ ਮੌਕਾ ਦਿੱਤਾ, ਜਿਨ੍ਹਾਂ ਨੇ ਸਕਿਉਰਟੀ ਘਟਾਈ ਆ, 302 ਦਾ ਪਰਚਾ ਕਰੂੰਗਾ ਮੈਂ।
ਹੂੰ ਹੂੰ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੀ ਸਕਿਊਰਿਟੀ ਘਟਾਈ।
ਹਾਂ ਬਿਲਕੁਲ ਮੰਨ ਗਏ ਨੇ ਨਾ ਸੁਪਰੀਮ ਕੋਰਟ 'ਚ, ਇਸੇ ਬੇਸ ਤੇ 302 ਦਾ ਪਰਚਾ ਕਰੋ।
ਮੰਨੇ ਆ। ਪੱਕਾ?
ਪੱਕਾ।
ਇਹ ਪੰਜਾਬ ਦੇ ਲੋਕਾਂ ਲਈ ਆਇਆ ਮੈਂ।
ਇਹ ਨਹੀਂ ਰਟੌਲ ਸਾਹਿਬ, ਤੁਹਾਨੂੰ ਮੇਰੀ ਆਦਤ ਦਾ ਵੀ ਪਤਾ, ਮੈਂ ਜਿਹੜੀ ਗੱਲ ਕਰਾਂ ਉਹ ਪੱਕੀ ਕਰਦਾ, ਜਿਹੜੀ ਨਹੀਂ ਤੁਹਾਡੇ ਸਾਹਮਣੇ ਜਦੋਂ ਜਵਾਬ ਦੇਣਾ ਮੈਂ ਕਹਿ ਦੇਣਾ।
ਹਾਂ ਹਾਂ ਹੂੰ
ਇਹ ਬੱਚਾ ਸਾਡੇ ਹਿੰਦੁਸਤਾਨ ਦਾ
ਹੂੰ
ਸੂਰਜ ਸੀ, ਜਿਹੜਾ ਇਸ ਭੰਡਾਂ ਨੇ,
ਹੂੰ ਹੂੰ
ਭੰਡ ਮੈਨੂੰ ਸੌਰੀ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਇਹਨਾਂ ਨੇ ਕਰਕੇ ਇੱਕ ਨੌਜਵਾਨ ਨੂੰ ਅਨਿਆਈ ਮੌਤੇ ਮਾਰਿਆ। ਇਹਦਾ ਬਦਲਾ ਜ਼ਰੂਰ ਲਿਆ ਜਾਏਗਾ। ਉਹ ਪਿਓ ਰੋਂਦਾ ਫਿਰਦਾ ਯਾਰ, ਉਹ ਜੇ ਉਹਦਾ ਘਰ ਦਾ ਚਿਰਾਗ ਫੇਰ ਆਇਆ ਤੇ ਕਹਿੰਦੇ ਦੀ ਇਹ ਪੁੱਛੋ ਇਹਨੇ ਬੱਚਾ ਪੈਦਾ ਕਿੱਦਾਂ ਕੀਤਾ। ਉਹ ਸਰਦਾਰਾ ਜੇ ਤੂੰ ਜੰਮ ਸਕਦਾ ਤੇ ਉਹਦੇ ਘਰ ਜੇ ਪੁੱਤ ਪੈਦਾ ਹੋ ਗਿਆ ਤੇ ਤੈਨੂੰ ਤਕਲੀਫ ਕਾਹਦੀ ਆ?
ਹੂੰ
ਘਰ ਦੇ ਵਿੱਚ ਬਾਪ ਜਦੋਂ ਇਕੱਲਾ ਬਹਿੰਦਾ ਤੇ ਜਦੋਂ ਸ਼ਾਮ ਹੁੰਦੀ ਆ ਨਾ, ਤੇ ਐਡਾ 6.5 ਫੁੱਟ ਦਾ ਪੁੱਤ ਜਦੋਂ ਅੱਖਾਂ ਸਾਹਮਣੇ ਉਹਦੀਆਂ ਤਾਵਾਂ ਨਿਕਲ ਜਾਂਦੀਆਂ, ਤੇ ਜਦੋਂ ਸਵੇਰੇ ਉੱਠੀਦਾ ਨਾ ਉਦੋਂ ਵੀ ਡਿਪਰੈਸ਼ਨ ਹੁੰਦਾ ਕਿ ਲਾਗੇ ਪੁੱਤ ਦੀ ਮੰਜੀ ਖਾਲੀ ਪਈ ਹੋਏ, ਕਿਹੜੀ ਮਾਂ ਉੱਠ ਪੂ ਉੱਥੋਂ ਆਪਣੇ ਬੈੱਡ ਤੋਂ, ਕਿਹੜਾ ਪਿਓ ਆਪਣੇ ਮੰਜੇ ਤੋਂ ਉੱਠ ਕੇ ਖੇਤਾਂ 'ਚ ਕੰਮ ਕਰਨ ਨੂੰ ਜਾਂ ਬਾਹਰ ਚਾਹ ਪੀਣ ਨੂੰ ਜਾਊ।
ਹੂੰ
ਉਹਨੂੰ ਅੱਧਾ ਘੰਟਾ ਪੁੱਤ ਉੱਥੇ ਦਿਸਣਾ ਕਿ ਜਦੋਂ ਮਾਂ ਕਹਿੰਦੀ ਹੈ ਕਿ ਪੁੱਤ ਉੱਠ ਦਿਨ ਚੜ੍ਹ ਗਿਆ, ਉਹਦਾ ਵੀ ਜੀਅ ਕਰਦਾ ਸੀ ਕਿ ਪੁੱਤ ਉੱਠ ਦਿਨ ਚੜ੍ਹ ਗਏ। ਤੇ ਇਹਨਾਂ ਮਾਵਾਂ ਦੀਆਂ ਹਾਵਾਂ ਜਿਹੜੀਆਂ ਨੇ ਇਹ ਲਹਿ ਡੁੱਬਦੀਆਂ ਨੇ।
ਹੂੰ। ਫਿਰ ਜੇ ਸਿੱਧੂ ਦੀ ਤੁਸੀਂ ਜ਼ਿਕਰ ਕੀਤੀ, ਜੇ ਤੁਹਾਨੂੰ ਮੌਕਾ ਮਿਲਿਆ ਤਾਂ ਤੁਸੀਂ ਕਾਰਵਾਈ ਜ਼ਰੂਰ ਕਰੋਗੇ, ਪਰ ਇਹ ਆਵਾਜ਼ ਸਿੱਧੂ ਦੇ ਇਨਸਾਫ ਲਈ ਸੰਸਦ 'ਚ ਵੀ ਗੂੰਜੂਗੀ?
ਇੱਕ ਵਾਰੀ ਨਹੀਂ ਗੂੰਜੇਗੀ, ਹਰ ਰੋਜ਼ ਗੂੰਜੇਗੀ। ਜਵਾਬ ਦੇਣਾ ਪਊਗਾ ਉੱਥੇ ਜਿਹੜਾ ਹੋਮ ਮਿਨਿਸਟਰ ਹੈ ਕਿ ਕਿਉਂ ਜਿਹੜੀ ਇੱਥੋਂ ਜੇਲ੍ਹ ਦੇ ਵਿੱਚੋਂ, ਤਿਹਾੜ ਜੇਲ੍ਹ ਚੋਂ ਕਿੱਦਾਂ ਮੋਬਾਈਲ ਚੱਲੇ,
ਹੂੰ ਹੂੰ
ਚੱਲਣੀ ਚਾਹੀਦੀ ਕਿ ਨਹੀਂ? ਉਹ ਯਾਰ ਅਸੀਂ ਇੱਕ ਨਹੀਂ ਕਰ ਸਕਦੇ ਰਟੌਲ ਸਾਹਿਬ ਕਿ ਜਿਹੜੀ ਬਾਹਰ ਦੀਆਂ ਕਾਲਾਂ ਆਉਂਦੀਆਂ, ਅਸੀਂ FBI ਨਾਲ ਗੱਲ ਨਹੀਂ ਕਰ ਸਕਦੇ ਕਿ ਆ ਲਓ ਅਸੀਂ ਇੱਥੇ ਪੈਸੇ ਜਾਂ ਜਿਹੜੀਆਂ ਬਾਹਰੋਂ ਕਾਲਾਂ ਆਉਂਦੀਆਂ ਨੇ ਸਾਰੇ ਟ੍ਰੇਸੇਬਲ ਹੋਣੀਆਂ ਚਾਹੀਦੀਆਂ, ਹੋਣੀਆਂ ਚਾਹੀਦੀਆਂ ਕਿ ਨਹੀਂ?
ਹੂੰ ਹੂੰ ਬਿਲਕੁਲ ਹੋਣੀ ਚਾਹੀਦੀ ਹੈ।
ਕਿਉਂ ਨਹੀਂ? ਮੈਂ ਜ਼ੋਰ ਲਾ ਲਿਆ।
ਤੁਹਾਨੂੰ ਮੈਨੂੰ ਡਰ ਕੀ ਹੈ ਜਦੋਂ ਕਿਸੇ ਨੇ ਕੁਝ ਗਲਤ ਕਰਨਾ ਨਹੀਂ ਹੁਣ?
ਨਹੀਂ ਸੁਣੋ, ਮੈਂ ਜ਼ੋਰ ਲਾ ਲਿਆ,
ਹਾਂ
ਕਿ ਜਿਹੜੇ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਚੱਲਦੇ ਨੇ, ਉਹ ਇਹਨਾਂ ਦੇ ਸਿਮ ਕਾਰਡ ਜਿੱਥੋਂ ਆਏ ਉਹ ਹੀ ਮੈਨੂੰ ਦੇ ਦਿਓ।
ਹੂੰ।
ਮੈਨੂੰ ਪੰਜਾਬ ਪੁਲਿਸ ਨੇ ਸਿਮ ਕਾਰਡ ਨਹੀਂ ਦਿੱਤੇ। ਮੇਰੇ ਕੋਲ ਬਹੁਤ ਟਾਈਮ ਘੱਟ ਸੀ, ਇੱਕ ਮਹੀਨੇ ਦਾ ਟਾਈਮ ਸੀ ਕਿ ਜੇ ਮੇਰੇ ਕੋਲ ਕਿਤੇ ਸਾਲ ਆ ਜਾਂਦਾ, ਮੈਂ ਜੇਲ੍ਹਾਂ ਦੇ ਵਿੱਚ ਧੂੰ ਕੱਢ ਦੇਣਾ ਸੀ ਮੋਬਾਈਲ, ਨਜਾਇਜ਼ ਮੋਬਾਈਲ ਚਲਾਉਣ ਵਾਲਿਆਂ ਦਾ।
ਇੱਕ ਗ੍ਰਹਿ ਮੰਤਰੀ ਨੂੰ ਪੰਜਾਬ ਪੁਲਿਸ ਨੇ ਸਿਮ ਕਾਰਡ ਦੀ ਡਿਟੇਲ ਨਹੀਂ ਦਿੱਤੀ?
ਉਹ ਯਾਰ ਇੱਕ ਮਹੀਨੇ ਦੇ ਵਿੱਚ ਗ੍ਰਹਿ ਮੰਤਰੀ ਕੀ ਕਰ ਲੈਂਦਾ, ਨਾਲ ਹੀ ਤੇ ਕੋਡ ਆਫ ਕੰਡਕਟ ਆ ਗਿਆ। ਮੈਂ ਦਿਨਕਰ ਗੁਪਤਾ, ਸੁਰੇਸ਼ ਅਰੋੜਾ, ਇਹਨਾਂ ਨੂੰ ਮੈਂ ਕਹਿੰਦਾ ਰਿਹਾ ਕਿ ਇਹ ਕਰੋ।
ਹੂੰ ਹੂੰ। ਮਤਲਬ ਪੰਜਾਬ ਪੁਲਿਸ ਸਟੇਟ ਹੈ ਮੰਨ ਲਈਏ।
ਨਹੀਂ, ਮੈਂ ਨਾਂ ਲੈ ਰਿਹਾ ਯਾਰ ਦੋਨਾਂ ਦਾ।
ਹੂੰ ਹੂੰ
ਸੁਰੇਸ਼ ਅਰੋੜੇ ਨੂੰ ਮੈਂ ਕਿਹਾ ਉਹ ਇਦਾਂ ਨਹੀਂ, ਉਹ ਮੈਂ ਕਿਹਾ ਯਾਰ ਮੋਬਾਈਲ ਅਸੀਂ ਫੜੇ ਨੇ,
ਹੂੰ ਹੂੰ
ਕਿੱਥੋਂ ਗਿਆ, ਉਹਨੂੰ ਸਿਮ ਵਾਲੇ ਨੂੰ ਫੜੋ, ਦੱਸੇਗਾ ਕਿ ਜੇਲ੍ਹ 'ਚ ਕਿਸ ਬੰਦੇ ਨੂੰ ਦਿੱਤੇ ਤੇ ਫੜ ਕੇ ਮੈਂ ਦਊਂ ਅੰਦਰ, ਤੁਹਾਨੂੰ ਮੈਂ ਲਿਖਾਂਗਾ ਐਜ਼ ਏ ਮਿਨਿਸਟਰ ਕਿ ਇਹਨੂੰ ਅੰਦਰ ਦਿਓ।
ਹੂੰ ਹੂੰ
ਮੇਰੇ ਕੋਲ ਨਹੀਂ ਆਈ। ਕਿੱਥੇ ਕਮੀ ਆ?
ਹੂੰ
ਇਹ ਮੋਬਾਈਲ ਦਿਨ ਚੜ੍ਹਦਿਆਂ ਬੰਦ ਹੋ ਸਕਦੇ ਸੀ।
ਹੂੰ
ਮੈਂ ਚਿੱਠੀ ਲਿਖੀ ਸੀ
ਹੂੰ
ਉਸ ਟਾਈਮ ਦੇ ਚੀਫ ਮਿਨਿਸਟਰ ਨੂੰ, ਇਦਾਂ ਮੋਬਾਈਲ ਬੰਦ ਹੋਣਗੇ।
ਜੀ, ਹੂੰ ਹੂੰ
ਮੀਟਿੰਗ ਸੱਦੀ ਗਈ ਫਿਰ ਉਸ ਚਿੱਠੀ ਦੇ ਉੱਤੇ, ਫਿਰ ਉੱਥੇ ਪਰਨਾਲਾ ਉੱਥੇ ਦਾ ਉੱਥੇ।
ਹੂੰ
ਪਤਾ ਨਹੀਂ ਮੈਨੂੰ ਕਿ ਕੀ ਚੱਕਰ ਸੀ, ਮੈਂ ਨਹੀਂ ਸਮਝ ਸਕਿਆ।
ਹੂੰ ਹੂੰ
ਕੁੰਵਰ ਵਿਜੇ ਪ੍ਰਤਾਪ ਨੂੰ ਇੱਕ ਵਾਰ ਇੱਕ ਗੈਂਗਸਟਰ ਕਿਸੇ ਜੇਲ੍ਹ ਚੋਂ ਟਰਾਂਸਫਰ ਕਿਸੇ ਦੇ ਕਹਿਣ ਤੇ, ਆਫੀਸਰ ਦੇ ਕਹਿਣ ਤੇ ਕਿ ਇੱਥੇ ਇਹਨੇ ਜਾ ਕੇ ਗੇਟ ਤੋਂ ਉੱਥੋਂ ਦਾ ਮੋਬਾਈਲ ਫੜ ਲਿਆ ਸੀ।
ਹੂੰ ਹੂੰ ਅੱਛਾ।
ਮੈਨੂੰ ਇਹ ਕਹਿੰਦਾ ਗਲਤ ਹੋਈ। ਮੈਂ ਕਿਹਾ ਉੱਥੇ ਘੇਰ ਲਾ ਜਾ ਕੇ।
ਹੂੰ
ਇਹਨੇ ਘੇਰ ਲਿਆ। ਅਸੀਂ ਫਿਰ ਉਹ ਬੰਦਾ ਉਸੇ ਜੇਲ੍ਹ 'ਚ ਹੀ ਵਾਪਸ ਭੇਜਿਆ ਇਮੀਡੀਏਟਲੀ।
ਅੱਛਾ।
ਸੁਪਰੀਮ ਕੋਰਟ 'ਚ ਜਿਹੜਾ ਇਹਨਾਂ ਨੇ ਐਫੀਡੇਵਿਟ ਦਿੱਤਾ ਕਿ ਹਾਈ ਕੋਰਟ 'ਚ ਦਿੱਤਾ, ਉੱਥੇ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਉਹਦੀ ਜਿਹੜੀ ਸਾਡੀ ਕੀ ਹਾਂ ਸਿਕਿਉਰਿਟੀ ਘਟਾਉਣ ਕਰਕੇ ਹੋਈ ਹੈ।
ਹੂੰ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਆ ਉਹ ਸਕਿਊਰਿਟੀ ਘਟਾਉਣ ਕਰਕੇ ਹੋਈ। ਹੂੰ
ਇਹ ਤੇ ਆਪ ਮੰਨ ਗਏ। ਹੁਣ ਰਟੌਲ ਸਾਹਿਬ, ਜੇ ਕਿਤੇ ਗੁਰੂ ਮਹਾਰਾਜ ਨੇ ਮੌਕਾ ਦਿੱਤਾ, ਜਿਨ੍ਹਾਂ ਨੇ ਸਿਕਿਉਰਿਟੀ ਘਟਾਈ ਆ, 302 ਦਾ ਪਰਚਾ ਕਰੂੰਗਾ ਮੈਂ।
ਹੂੰ ਹੂੰ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੀ ਸਕਿਊਰਿਟੀ ਘਟਾਈ।
ਹਾਂ ਬਿਲਕੁਲ ਮੰਨ ਗਏ ਨੇ ਨਾ ਸੁਪਰੀਮ ਕੋਰਟ 'ਚ, ਇਸੇ ਬੇਸ ਤੇ 302 ਦਾ ਪਰਚਾ ਕਰੋ
ਹੂੰ ਮੰਨੇ ਆ ਪੱਕਾ।
ਪੱਕਾ।
ਇਹ ਪੰਜਾਬ ਦੇ ਲੋਕਾਂ ਲਈ ਆਇਆ ਮੈਂ।
ਇਹ ਨਹੀਂ ਰਟੌਲ ਸਾਹਿਬ, ਤੁਹਾਨੂੰ ਮੇਰੀ ਆਦਤ ਦਾ ਵੀ ਪਤਾ, ਮੈਂ ਜਿਹੜੀ ਗੱਲ ਕਰਾਂ ਉਹ ਪੱਕੀ ਕਰਦਾ, ਜਿਹੜੀ ਨਹੀਂ ਤੁਹਾਡੇ ਸਾਹਮਣੇ ਜਦੋਂ ਜਵਾਬ ਦੇਣਾ ਮੈਂ ਕਹਿ ਦੇਣਾ।
ਹਾਂ ਹਾਂ ਹੂੰ
ਇਹ ਬੱਚਾ ਸਾਡੇ ਹਿੰਦੁਸਤਾਨ ਦਾ
ਹੂੰ
ਸੂਰਜ ਸੀ, ਜਿਹੜਾ ਇਸ ਭੰਡਾ ਨੇ,
ਹੂੰ ਹੂੰ
ਭੰਡ ਮੈਨੂੰ ਸੌਰੀ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਇਹਨਾਂ ਨੇ ਕਰਕੇ ਇੱਕ ਨੌਜਵਾਨ ਨੂੰ ਅਨਿਆਈ ਮੌਤੇ ਮਾਰਿਆ। ਇਹਦਾ ਬਦਲਾ ਜ਼ਰੂਰ ਲਿਆ ਜਾਏਗਾ। ਉਹ ਪਿਓ ਰੋਂਦਾ ਫਿਰਦਾ ਯਾਰ, ਉਹ ਜੇ ਉਹਦਾ ਘਰ ਦਾ ਚਿਰਾਗ ਫੇਰ ਆਇਆ ਤੇ ਕਿਤੇ ਦੀ ਇਹ ਪੁੱਛੋ ਇਹਨੇ ਬੱਚਾ ਪੈਦਾ ਕਿੱਦਾਂ ਕੀਤਾ। ਔਰ ਸਰਦਾਰਾ ਜੇ ਤੂੰ ਜੰਮ ਸਕਦਾ ਤੇ ਉਹਦੇ ਘਰ ਜੇ ਪੁੱਤ ਪੈਦਾ ਹੋ ਗਿਆ ਤੇ ਤੈਨੂੰ ਤਕਲੀਫ ਕਾਹਦੀ ਆ?
ਹੂੰ
ਘਰ ਦੇ ਵਿੱਚ ਬਾਪ ਜਦੋਂ ਇਕੱਲਾ ਬਹਿੰਦਾ ਤੇ ਜਦੋਂ ਸ਼ਾਮ ਹੁੰਦੀ ਆ ਨਾ, ਤੇ ਐਡਾ 6.5 ਫੁੱਟ ਦਾ ਪੁੱਤ ਜਦੋਂ ਅੱਖਾਂ ਸਾਹਮਣੇ ਉਹਦੀਆਂ ਤਾਵਾਂ ਨਿਕਲ ਜਾਂਦੀਆਂ, ਤੇ ਜਦੋਂ ਸਵੇਰੇ ਉੱਠੀਦਾ ਨਾ, ਉਦੋਂ ਵੀ ਡਿਪਰੈਸ਼ਨ ਹੁੰਦਾ ਕਿ ਲਾਗੇ ਪੁੱਤ ਦੀ ਮੰਜੀ ਖਾਲੀ ਪਈ ਹੋਏ, ਕਿਹੜੀ ਮਾਂ ਉੱਠ ਪਊ ਉੱਥੋਂ ਆਪਣੇ ਬੈੱਡ ਤੋਂ, ਕਿਹੜਾ ਪਿਓ ਆਪਣੇ ਮੰਜੇ ਤੋਂ ਉੱਠ ਕੇ ਖੇਤਾਂ 'ਚ ਕੰਮ ਕਰਨ ਨੂੰ ਜਾਂ ਬਾਹਰ ਚਾਹ ਪੀਣ ਨੂੰ ਜਾਊ, ਉਹਨੂੰ ਅੱਧਾ ਘੰਟਾ ਪੁੱਤ ਉੱਥੇ ਦਿਸਣਾ ਕਿ ਜਦੋਂ ਮਾਂ ਕਹਿੰਦੀ ਹੈ ਕਿ ਪੁੱਤ ਉੱਠ, ਦਿਨ ਚੜ੍ਹ ਗਿਆ, ਉਹਦਾ ਵੀ ਜੀਅ ਕਰਦਾ ਸੀ ਕਿ ਪੁੱਤ ਉੱਠ, ਦਿਨ ਚੜ੍ਹ ਗਏ।
ਹੂੰ
ਤੇ ਇਹਨਾਂ ਮਾਵਾਂ ਦੀਆਂ ਹਾਵਾਂ ਜਿਹੜੀਆਂ ਨੇ ਇਹ ਲਹਿ ਡੁੱਬਦੀਆਂ ਨੇ।
ਹੂੰ। ਫਿਰ ਜੇ ਸਿੱਧੂ ਦੀ ਤੁਸੀਂ ਜ਼ਿਕਰ ਕੀਤੀ, ਜੇ ਤੁਹਾਨੂੰ ਮੌਕਾ ਮਿਲਿਆ ਤਾਂ ਤੁਸੀਂ ਕਾਰਵਾਈ ਜ਼ਰੂਰ ਕਰੋਗੇ, ਪਰ ਇਹ ਆਵਾਜ਼ ਸਿੱਧੂ ਦੇ ਇਨਸਾਫ ਲਈ ਸੰਸਦ 'ਚ ਵੀ ਗੂੰਜੂਗੀ?
ਇੱਕ ਵਾਰੀ ਨਹੀਂ ਗੂੰਜੇਗੀ, ਹਰ ਰੋਜ਼ ਗੂੰਜੇਗੀ। ਜਵਾਬ ਦੇਣਾ ਪਊਗਾ ਉੱਥੇ ਜਿਹੜਾ ਹੋਮ ਮਿਨਿਸਟਰ ਹੈ ਕਿ ਕਿਉਂ ਜਿਹੜੀ ਇੱਥੋਂ ਜੇਲ੍ਹ ਦੇ ਵਿੱਚੋਂ, ਤਿਹਾੜ ਜੇਲ੍ਹ ਚੋਂ ਕਿੱਦਾਂ ਮੋਬਾਈਲ ਚੱਲੇ,
ਹੂੰ ਹੂੰ
ਚੱਲਣੀ ਚਾਹੀਦੀ ਕਿ ਨਹੀਂ? ਉਹ ਯਾਰ ਅਸੀਂ ਇੱਕ ਨਹੀਂ ਕਰ ਸਕਦੇ ਰਟੌਲ ਸਾਹਿਬ ਕਿ ਜਿਹੜੀ ਬਾਹਰ ਦੀਆਂ ਕਾਲਾਂ ਆਉਂਦੀਆਂ, ਅਸੀਂ FBI ਨਾਲ ਗੱਲ ਨਹੀਂ ਕਰ ਸਕਦੇ ਕਿ ਆ ਲਓ ਅਸੀਂ ਇੱਥੇ ਪੈਸੇ ਜਾਂ ਜਿਹੜੀਆਂ ਬਾਹਰੋਂ ਕਾਲਾਂ ਆਉਂਦੀਆਂ ਨੇ ਸਾਰੇ ਟ੍ਰੇਸੇਬਲ ਹੋਣੀਆਂ ਚਾਹੀਦੀਆਂ, ਹੋਣੀਆਂ ਚਾਹੀਦੀਆਂ ਕਿ ਨਹੀਂ?
ਹੂੰ ਹੂੰ। ਬਿਲਕੁਲ ਹੋਣੀ ਚਾਹੀਦੀ ਹੈ।
ਕਿਉਂ ਨਹੀਂ? ਮੈਂ ਜ਼ੋਰ ਲਾ ਲਿਆ,
ਹੂੰ। ਤੁਹਾਨੂੰ ਮੈਨੂੰ ਡਰ ਕੀ ਹੈ ਜਦੋਂ ਕਿਸੇ ਨੇ ਕੁਝ ਗਲਤ ਕਰਨਾ ਨਹੀਂ ਹੁਣ?
ਨਹੀਂ ਸੁਣੋ, ਮੈਂ ਜ਼ੋਰ ਲਾ ਲਿਆ ਕਿ ਜਿਹੜੇ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਚੱਲਦੇ ਨੇ ਉਹ ਇਹਨਾਂ ਦੇ ਸਿਮ ਕਾਰਡ ਜਿੱਥੋਂ ਆਏ ਉਹ ਹੀ ਮੈਨੂੰ ਦੇ ਦਿਓ।
ਹਾਂ। ਹੂੰ।
ਮੈਨੂੰ ਪੰਜਾਬ ਪੁਲਿਸ ਨੇ ਸਿਮ ਕਾਰਡ ਨਹੀਂ ਦਿੱਤੇ। ਮੇਰੇ ਕੋਲ ਬਹੁਤ ਟਾਈਮ ਘੱਟ ਸੀ, ਇੱਕ ਮਹੀਨੇ ਦਾ ਟਾਈਮ ਸੀ ਕਿ ਜੇ ਮੇਰੇ ਕੋਲ ਕਿਤੇ ਸਾਲ ਆ ਜਾਂਦਾ ਮੈਂ ਜੇਲ੍ਹਾਂ ਦੇ ਵਿੱਚ ਧੂੰ ਕੱਢ ਦੇਣਾ ਸੀ ਮੋਬਾਈਲ, ਨਜਾਇਜ਼ ਮੋਬਾਈਲ ਚਲਾਉਣ ਵਾਲਿਆਂ ਦਾ।
ਇੱਕ ਗ੍ਰਹਿ ਮੰਤਰੀ ਨੂੰ ਪੰਜਾਬ ਪੁਲਿਸ ਨੇ ਸਿਮ ਕਾਰਡ ਦੀ ਡਿਟੇਲ ਨਹੀਂ ਦਿੱਤੀ?
ਉਹ ਯਾਰ ਇੱਕ ਮਹੀਨੇ ਦੇ ਵਿੱਚ ਗ੍ਰਹਿ ਮੰਤਰੀ ਕੀ ਕਰ ਲੈਂਦਾ, ਨਾਲ ਹੀ ਤੇ ਕੋਡ ਆਫ ਕੰਡਕਟ ਆ ਗਿਆ। ਮੈਂ ਦਿਨਕਰ ਗੁਪਤਾ, ਸੁਰੇਸ਼ ਅਰੋੜਾ, ਇਹਨਾਂ ਨੂੰ ਮੈਂ ਕਹਿੰਦਾ ਰਿਹਾ ਕਿ ਇਹ ਕਰੋ।
ਹੂੰ ਹੂੰ। ਮਤਲਬ ਪੰਜਾਬ ਪੁਲਿਸ ਸਟੇਟ ਹੈ ਮੰਨ ਲਈਏ।
ਨਹੀਂ, ਮੈਂ ਨਾਂ ਲੈ ਰਿਹਾ ਯਾਰ ਦੋਨਾਂ ਦਾ।
ਹੂੰ ਹੂੰ
ਸੁਰੇਸ਼ ਅਰੋੜੇ ਨੂੰ ਮੈਂ ਕਿਹਾ ਉਹ ਇਦਾਂ ਨਹੀਂ, ਉਹ ਮੈਂ ਕਿਹਾ ਯਾਰ ਮੋਬਾਈਲ ਅਸੀਂ ਫੜੇ ਨੇ,
ਹੂੰ
ਕਿੱਥੋਂ ਗਿਆ, ਉਹਨੂੰ ਸਿਮ ਵਾਲੇ ਨੂੰ ਫੜੋ, ਦੱਸੇਗਾ ਕਿ ਜੇਲ੍ਹ 'ਚ ਕਿਸ ਬੰਦੇ ਨੂੰ ਦਿੱਤੇ ਤੇ ਫੜ ਕੇ ਮੈਂ ਦਊਂ ਅੰਦਰ, ਤੁਹਾਨੂੰ ਮੈਂ ਲਿਖਾਂਗਾ ਐਜ਼ ਏ ਮਿਨਿਸਟਰ ਕਿ ਇਹਨੂੰ ਅੰਦਰ ਦਿਓ।
ਹੂੰ
ਮੇਰੇ ਕੋਲ ਨਹੀਂ ਆਈ। ਕਿੱਥੇ ਕਮੀ ਆ?
ਹੂੰ
ਇਹ ਮੋਬਾਈਲ ਦਿਨ ਚੜ੍ਹਦਿਆਂ ਬੰਦ ਹੋ ਸਕਦੇ ਸੀ।
ਹੂੰ
ਮੈਂ ਚਿੱਠੀ ਲਿਖੀ ਸੀ
ਹੂੰ
ਉਸ ਟਾਈਮ ਦੇ ਚੀਫ ਮਿਨਿਸਟਰ ਨੂੰ, ਇਦਾਂ ਮੋਬਾਈਲ ਬੰਦ ਹੋਣਗੇ।
ਜੀ, ਹੂੰ ਹੂੰ
ਮੀਟਿੰਗ ਸੱਦੀ ਗਈ ਫਿਰ ਉਸ ਚਿੱਠੀ ਦੇ ਉੱਤੇ, ਫਿਰ ਉੱਥੇ ਪਰਨਾਲਾ ਉੱਥੇ ਦਾ ਉੱਥੇ।
ਹੂੰ
ਪਤਾ ਨਹੀਂ ਮੈਨੂੰ ਕਿ ਕੀ ਚੱਕਰ ਸੀ, ਮੈਂ ਨਹੀਂ ਸਮਝ ਸਕਿਆ।
ਹੂੰ ਹੂੰ
ਕੁੰਵਰ ਵਿਜੇ ਪ੍ਰਤਾਪ ਨੂੰ ਇੱਕ ਵਾਰ ਇੱਕ ਗੈਂਗਸਟਰ ਕਿਸੇ ਜੇਲ੍ਹ ਚੋਂ ਟਰਾਂਸਫਰ ਕਿਸੇ ਦੇ ਕਹਿਣ ਤੇ, ਆਫੀਸਰ ਦੇ ਕਹਿਣ ਤੇ ਕਿ ਇੱਥੇ ਇਹਨੇ ਜਾ ਕੇ ਗੇਟ ਤੋਂ ਉੱਥੋਂ ਦਾ ਮੋਬਾਈਲ ਫੜ ਲਿਆ ਸੀ।
ਹੂੰ ਹੂੰ
ਮੈਨੂੰ ਇਹ ਕਹਿੰਦਾ ਗਲਤ ਹੋਈ। ਮੈਂ ਕਿਹਾ ਉੱਥੇ ਘੇਰ ਲਾ ਜਾ ਕੇ। ਮੈਂ ਘੇਰ ਲਿਆ। ਅਸੀਂ ਫਿਰ ਉਹ ਬੰਦਾ ਉਸੇ ਜੇਲ੍ਹ 'ਚ ਹੀ ਵਾਪਸ ਭੇਜਿਆ ਇਮੀਡੀਏਟਲੀ।
ਅੱਛਾ।